ਵੀ ਉਜਾਗਰ ਬਾਈ, ਤੁਹਾਡਾ ਚੇਲਾ Ammy Virk ਆ, ਤੁਹਾਡਾ ਚੇਲਾ Mankirt ਔਲਖ ਆ, ਉਹ ਇੰਨੇ ਸਟਾਰ ਬਣ ਗਏ, ਕਰੋੜਾਂ ਰੁਪਏ ਕਮਾ ਰਹੇ ਹੋ, ਤੁਸੀਂ ਅਕੈਡਮੀ 'ਚ ਹੀ ਬੈਠੇ ਹੋ।
ਉਦੋਂ Mankirt ਦੀ ਆਵਾਜ਼ ਐ ਪੂਰੀ ਬੇਸ ਵਾਲੀ ਗੜਕੇ ਵਾਲੀ ਸੀ, ਮਤਲਬ ਉਹ ਗਾਣੇ ਗੜਕੇ ਵਾਲੇ ਵੀ ਪੂਰੇ ਘੈਂਟ ਗਾਉਂਦਾ।
ਹੂੰ। ਮਨੀ ਭਲਵਾਨ ਕਹਿੰਦੇ ਸੀ ਉਹਨੂੰ।
ਹਾਂ, ਮਣੀ ਭਲਵਾਨ। ਮੈਂ ਕਿਹਾ ਮੁੰਡਿਆ ਤੇਰੀ ਆਵਾਜ਼ ਸੋਹਣੀ ਆ, ਪਹਿਲਾਂ ਵੀ ਕਿਤੋਂ ਸਿੱਖਦਾ ਸੀ? ਉਹ ਨਾ ਉਸਤਾਦ ਜੀ, ਮੈਂ ਤਾਂ ਕਬੱਡੀ ਖੇਡਦਾ ਹੁੰਦਾ ਸੀ, ਕਹਿੰਦਾ ਮੇਰੀ ਟੁੱਟ ਗਈ ਦੋ ਥਾਂ ਤੋਂ ਲੱਤ, ਕਹਿੰਦਾ।
ਹੂੰ ਹੂੰ।
ਤੇ ਕਹਿੰਦਾ ਡਾਕਟਰ ਕਹਿੰਦਾ ਹੁਣ ਤੂੰ ਆਹ ਕੰਮ ਤਾਂ ਕਰ ਨਹੀਂ ਸਕਦਾ, ਕਹਿੰਦਾ ਮੈਂ ਸੋਚਿਆ ਗਾਉਣ ਹੀ ਲੱਗ ਜੀ। ਮੈਂ ਕਿਹਾ ਫਿਟੇ ਮੂੰਹ ਤੇਰੇ ਜਾ, ਗਾਉਣ ਨੂੰ ਤੁਸੀਂ ਐਡਾ ਸੌਖਾ ਸਮਝਿਆ?
ਹੈ।
ਨਾ ਜੀ, ਕਹਿੰਦਾ ਤਾਂ ਹੀ ਤਾਂ ਤੁਹਾਡੇ ਕੋਲ ਕਲਾਸ 'ਚ ਬੈਠੇ ਹੋਣਾ ਮੈਂ, ਉਹਨਾਂ ਨੇ ਆਉਣਾ ਜਾਣਾ।
ਝਿੜਕਿਆ ਵੀ ਆ ਕਦੇ ਐਮੀ ਹੋਣਾ ਨੂੰ?
ਹਾਂ, ਜਿੱਥੇ ਕਿਤੇ ਲੱਗਦਾ ਸੀ ਬਾਈ ਉਸ ਤਰੀਕੇ ਮਾੜਾ ਮੋਟਾ ਹਨਾ।
ਜਿਹੜੇ ਬੰਦੇ ਨੇ ਅਕੈਡਮੀ ਪਾ ਲਈ, ਉਹ ਬੰਦਾ ਇੰਡਸਟਰੀ ਦੇ ਵਿੱਚ ਕੰਮ ਨਹੀਂ ਕਰ ਪਾ ਸਕਿਆ। ਅੱਛਾ, ਉਹਨਾਂ ਦੇ ਕਿੱਸੇ ਕੋਈ, ਕਿਉਂਕਿ ਇੰਟਰਵਿਊ ਦੇ ਜ਼ਰੂਰ ਨੇ, ਵੀ ਉਹ ਕਿੱਸੇ ਸੁਣਾਉਣੇ ਨੇ ਜਿਹੜੇ ਕਿ ਬਹੁਤ ਐਕਸਕਲੂਸਿਵ ਹੋਣ।
Mankirt ਤੇ ਐਮੀ ਜਦੋਂ ਆਏ ਹਨਾ, ਤੇ ਇੱਕ ਪ੍ਰੈਟੀ ਭੁੱਲਰ ਆਇਆ ਇਹਨਾਂ ਨਾਲ, ਇੱਕ ਮੁੰਡਾ ਦਲਰਾਜ ਗਰੇਵਾਲ ਹੁੰਦਾ ਸੀ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਤੇ ਇਹਨਾਂ ਨੇ ਜਦੋਂ ਗਾਣੇ ਸੁਣਾਏ ਮੈਨੂੰ, Mankirt ਹੁਣ ਮੱਠੇ ਮੱਠੇ ਜਿਹੇ ਮਿੱਠੇ ਮਿੱਠੇ ਇਸ ਗਾਣੇ ਗਾਉਂਦਾ ਹਨਾ, ਕਿਉਂਕਿ ਜਈ ਜੀ ਵਾਈਬ ਜਿਵੇਂ ਲੋਕ ਪਸੰਦ ਕਰਦੇ ਨੇ ਹਨਾ, ਜਿਵੇਂ ਦਾ ਸਟਾਈਲ ਬੰਦੇ ਦਾ ਚੇਂਜ ਵੀ ਆਉਂਦਾ ਜਾਂਦਾ ਜਿਵੇਂ ਜਿਵੇਂ ਹਨਾ।
ਹੂੰ ਹੂੰ ਹੂੰ। ਬਿਲ
ਤੇ ਉਦੋਂ Mankirt ਦੀ ਆਵਾਜ਼ ਐ ਪੂਰੀ ਬੇਸ ਵਾਲੀ ਗੜਕੇ ਵਾਲੀ ਸੀ, ਮਤਲਬ ਉਹ ਗਾਣੇ ਗੜਕੇ ਵਾਲੇ ਵੀ ਪੂਰੇ ਘੈਂਟ ਗਾਉਂਦਾ।
ਹੂੰ। ਮਨੀ ਭਲਵਾਨ ਕਹਿੰਦੇ ਸੀ ਉਹਨੂੰ।
ਹਾਂ, ਮਣੀ ਭਲਵਾਨ। ਮੈਂ ਕਿਹਾ ਮੁੰਡਿਆ ਤੇਰੀ ਆਵਾਜ਼ ਸੋਹਣੀ ਆ, ਪਹਿਲਾਂ ਵੀ ਕਿਤੋਂ ਸਿੱਖਦਾ ਸੀ? ਉਹ ਨਾ ਉਸਤਾਦ ਜੀ, ਮੈਂ ਤਾਂ ਕਬੱਡੀ ਖੇਡਦਾ ਹੁੰਦਾ ਸੀ, ਕਹਿੰਦਾ ਮੇਰੀ ਟੁੱਟ ਗਈ ਦੋ ਥਾਂ ਤੋਂ ਲੱਤ, ਕਹਿੰਦਾ।
ਹੂੰ ਹੂੰ।
ਤੇ ਕਹਿੰਦਾ ਡਾਕਟਰ ਕਹਿੰਦਾ ਹੁਣ ਤੂੰ ਆਹ ਕੰਮ ਤਾਂ ਕਰ ਨਹੀਂ ਸਕਦਾ, ਕਹਿੰਦਾ ਮੈਂ ਸੋਚਿਆ ਗਾਉਣ ਹੀ ਲੱਗ ਜੀ। ਮੈਂ ਕਿਹਾ ਫਿਟੇ ਮੂੰਹ ਤੇਰੇ ਜਾ, ਗਾਉਣ ਨੂੰ ਤੁਸੀਂ ਐਡਾ ਸੌਖਾ ਸਮਝਿਆ?
ਹੈ।
ਨਾ ਜੀ, ਕਹਿੰਦਾ ਤਾਂ ਹੀ ਤਾਂ ਤੁਹਾਡੇ ਕੋਲ। ਤੇ ਬਹੁਤ ਰਿਸਪੈਕਟ ਦਿੰਦੇ ਬਹੁਤ ਹਨਾ, ਮੇਰੇ ਕੋਲ ਥੋੜਾ ਟਾਈਮ ਹੀ ਰਹੇ ਨੇ ਉਹ, ਔਰ ਬਹੁਤ ਸਤਿਕਾਰ ਹੈ।
ਅੱਛਾ। ਹੂੰ। ਫੀਸ ਫੂਸ ਟਾਈਮ ਤੇ ਦੇ ਦਿੰਦੇ ਸੀ ਕਿ ਵੀ ਸ਼ਰਾਰਤੀ ਨੇ ਉਹ?
ਦੇ ਦਿੰਦੇ ਸੀ
ਨਹੀਂ, ਇਹ ਤਾਂ ਤੁਸੀਂ ਉੱਤੋਂ ਉੱਤੋਂ ਕਹਿਣ ਲੱਗਦੇ।
ਨਾ, ਦੇ ਦਿੰਦੇ ਸੀ।
ਅੱਛਾ, ਐਮੀ ਬਾਈ ਹੁਣਾਂ ਦਾ ਕੋਈ ਇਦਾਂ ਦੀ ਗੱਲ, ਐਮੀ ਵੀਰ ਦਾ?
ਐਮੀ ਉਹ ਸ਼ਰਾਰਤੀ ਸੀਗੇ, ਵਧੀਆ ਨੇ।
ਅੱਛਾ, ਦੋਵੇਂ ਇੱਕ ਦੂਜੇ ਨੂੰ ਪਹਿਲਾਂ ਹੀ ਜਾਣਦੇ ਸੀ?
ਇਹ ਇਕੱਠੇ ਹੀ ਆਏ ਸੀ ਮੇਰੇ ਕੋਲੇ, ਉਰੇ ਅਰਬਨ ਸਟੇਟ ਇਹਨਾਂ ਨੇ ਕਮਰਾ ਲਿਆ ਸੀਗਾ ਤੇ ਇਕੱਠੇ।
ਠੀਕ ਹੈ।
ਐਮੀ ਤਾਂ ਉਦੋਂ ਹਿੱਟ ਹੋ ਚੁੱਕਿਆ ਸੀ, ਐਮੀ ਦਾ ਗਾਣਾ ਚੱਲ ਗਿਆ ਸੀ ਸ਼ਹਿਰ ਚੰਡੀਗੜ੍ਹ ਦੀਆਂ ਕੁੜੀਆਂ ਜਦੋਂ ਆਏ ਨੇ, ਬਾਅਦ ਚੋਂ ਲੱਗੇ ਨੇ, ਗਾਣਾ ਚੱਲਣ ਤੋਂ ਬਾਅਦ ਚੋਂ ਆਏ ਨੇ।
ਇਹ ਸਿੱਖਣ ਉਹ ਬਾਅਦ ਚੋਂ ਲੱਗੇ ਨੇ? ਗਾਣਾ ਚੱਲ ਗਿਆ ਸੀ।
ਥੋੜਾ ਟਾਈਮ ਹੀ ਰਹੇ ਨੇ ਮੇਰੇ ਕੋਲੇ, ਬਹੁਤਾ ਨਹੀਂ, ਤੇ ਪਰ ਸਤਿਕਾਰ ਬਹੁਤ ਕਰਦੇ, ਪਿਆਰ ਬੜਾ।
ਅੱਛਾ ਅੱਛਾ, ਉਦੋਂ ਜਦੋਂ ਐਮੀ ਦਾ ਗਾਣਾ ਚੱਲ ਗਿਆ ਸੀ ਤਾਂ ਫਿਰ ਇਹ ਲੋਕ ਪਛਾਣ ਵੀ ਲੈਂਦੇ ਹੋਣੇ ਆ ਕਿ ਇਹ ਉਹ ਐਮੀ ਆ, ਤਾਂ ਫਿਰ ਯੂਨੀ ਉਹਦੇ 'ਚ ਵੀ ਅਕੈਡਮੀ 'ਚ ਵੀ ਆ ਜਾਂਦੇ ਸੀ ਕੋਈ ਮਿਲਣ ਮੁਲਣ 'ਚ?
ਨਹੀਂ, ਉਦੋਂ ਨਹੀਂ ਸੀ, ਉਦੋਂ ਹਲੇ ਨਵਾਂ ਨਵਾਂ ਚੱਲਿਆ ਸੀ ਗਾਣਾ, ਉਦੋਂ ਤਾਂ ਸਟੂਡੈਂਟਸ ਬਾਹਰ ਮਿਲਦੇ ਹੋਣੇ, ਕਿਉਂਕਿ ਮੈਨੂੰ ਤਾਂ ਅੰਦਰ ਹੀ ਮਿਲਦੇ ਸੀਗੇ ਜਦੋਂ ਆਉਣਾ ਹੈ ਨਾ, ਤੇ ਵੀ ਕਲਾਸ 'ਚ ਬੈਠੇ ਹੋਣਾ ਮੈਂ, ਉਹਨਾਂ ਨੇ ਆਉਣਾ ਜਾਣਾ।
ਠੀਕ ਹੈ। ਹੂੰ। ਝਿੜਕਿਆ ਵੀ ਆ ਕਦੇ ਐਮੀ ਹੋਣਾ ਨੂੰ?
ਹਾਂ, ਜਿੱਥੇ ਕਿਤੇ ਲੱਗਦਾ ਸੀ ਬਾਈ ਉਸ ਤਰੀਕੇ ਮਾੜਾ ਮੋਟਾ ਹਨਾ ਹੁੰਦਾ ਹੀ ਹੈ।
ਨਹੀਂ, ਪਰ ਬਹੁਤ ਸਾਰੇ ਲੋਕਾਂ ਨੂੰ, ਚਲੋ ਮਾਫ ਕਰਨਾ, ਇਹ ਗੱਲ ਹੋਊਗੀ ਵੀ ਯਾਰ ਉਸਤਾਦ ਤਾਂ ਕਹਿ ਰਿਹਾ ਸਿਖਾਇਆ, ਪਰ ਉਹਨਾਂ ਨੇ ਕਦੇ ਗਰਾਰੀ ਤਾਂ ਕੋਈ ਲਾਈ ਨਹੀਂ, ਜਾਂ Mankirt ਨੇ ਕੋਈ ਹਰਕਤ ਤਾਂ ਲਾਈ ਨਹੀਂ।
ਗੱਲ ਪਤਾ ਕੀ ਹੈ ਬਾਈ, ਕਹਿਣ ਤੋਂ ਭਾਵ ਜਿਵੇਂ ਦਾ ਟ੍ਰੈਂਡ ਹੈ, ਜੋ ਹੈ, ਠੀਕ ਹੈ ਨਾ, ਉਵੇਂ ਦਾ ਅਗਲੇ ਗਾਈ ਜਾਂਦੇ ਜੋ ਉਹਨਾਂ ਦਾ ਮਨ ਕਰਦਾ।
ਠੀਕ ਹੈ।
ਠੀਕ ਹੈ ਨਾ, ਇਹ ਕੋਈ ਜ਼ਰੂਰੀ ਥੋੜਾ ਹੁੰਦਾ ਵੀ ਪ੍ਰੂਵ ਕਰਕੇ ਦਿਖਾਉਣਾ ਹੁਣ ਸਾਰੀਆਂ ਸਰਗਮਾਂ। ਇੱਕ ਦਿਨ ਮੈਂ ਉਹਨੂੰ ਨਿਰਵੈਰ ਨੂੰ ਕਹੀ ਜਾਂਦਾ ਸੀ ਵਿਆਹ ਦੀ ਸਟੇਜ ਤੇ, ਤੇ ਨਿਰਵੈਰ ਆਇਆ ਤੇ ਨਿਰਵੈਰ ਨੇ ਹਨਾ ਪੈਰੀਂ ਹੱਥ ਲਾਏ, ਸਤਿਕਾਰ ਦਿੱਤਾ, ਤੇ ਉਹ ਕਾਫੀ ਸਿੰਗਰ ਸੀਗੇ। ਜਦੋਂ ਮੈਂ ਉੱਤੇ ਸਟੇਜ ਤੇ ਗਿਆ, ਮੈਂ ਕਿਹਾ ਨਿਰਵੈਰ ਤਾਨਾਂ ਸਾਰੀਆਂ ਸੁਣਨੀਆਂ ਅੱਜ ਜਿਹੜੀ <laughs> ਕਰਾਈਆਂ ਹੋਈਆਂ ਸੀ ਹਨਾ। ਜਿਵੇਂ ਦਾ ਟ੍ਰੈਂਡ ਹੁੰਦਾ, ਜਿਵੇਂ ਦਾ ਅਗਲੇ ਦਾ ਹੁੰਦਾ, ਗਾਈ ਜਾਂਦੇ ਨੇ ਔਰਾਂ।
ਠੀਕ ਹੈ।
ਵਧੀਆ।
ਅੱਛਾ, ਹੁਣ ਉਹਨਾਂ ਨੂੰ ਕਿਵੇਂ ਦੇਖਦੇ ਹੋ? ਬਾਉਂਸਰਾਂ 'ਚ ਘਿਰੇ ਹੁੰਦੇ ਨੇ, ਗਨਮੈਨ ਹੁੰਦੇ ਨੇ, ਉਹ ਲਾਈਫ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇੱਕ ਕਲਾਕਾਰ ਦੀ ਲਾਈਫ ਕਿਵੇਂ ਤੋਂ ਕਿਵੇਂ ਬਣ ਜਾਂਦੀ ਹੈ?